Hello friends, good morning. Friends, ਸਵੇਰ ਦੇ ਵੱਜਣ ਵਾਲੇ ਆ ਪੂਰੇ 5 ਤੇ ਅੱਜ ਅਸੀਂ ਸਵੇਰੇ ਸਵੇਰੇ ਰੈਡੀ ਹੋ ਕੇ ਜਾ ਰਹੇ ਹਾਂ ਮਕਾਰੋਂਪੁਰ ਸਾਹਿਬ, ਕਿਉਂਕਿ ਅੱਜ ਹਾੜ ਦੀ ਪੂਰਨਮਾਸ਼ੀ ਹੈ, ਜਿਹੜੀ ਸਾਲ ਦੇ ਵਿੱਚ ਸਿਰਫ ਇੱਕ ਵਾਰੀ ਆਉਂਦੀ ਹੈ। ਹੁਣ ਤੇ ਮੰਮਾ ਸਾਨੂੰ ਉੱਥੇ ਹਰ ਸਾਲ ਲੈ ਕੇ ਜਾਂਦੇ ਆ, ਉਹ ਪੂਰਨਮਾਸ਼ੀ ਸਾਲ ਬਾਅਦ ਹੀ ਆਉਂਦੀ ਹੈ। ਫਰੈਂਡਸ, ਅਸੀਂ ਸਾਰੇ ਹੁਣ ਰੈਡੀ ਹੋ ਚੁੱਕੇ ਹਾਂ ਤੇ ਪਾਪਾ ਨੇ ਗੱਡੀ ਬਾਹਰ ਕੱਢ ਲਈ ਹੈ। ਚਲੋ ਹੁਣ ਦੇਖੋ ਬਾਹਰ ਦਾ ਮੌਸਮ ਕਿੰਨਾ ਸੋਹਣਾ ਹੈ। ਸਵੇਰੇ ਸਵੇਰੇ ਇੰਨਾ ਵਧੀਆ ਹੁੰਦਾ ਹੈ ਤੇ ਬਾਅਦ 'ਚ ਇੰਨੀ ਗਰਮੀ ਹੁੰਦੀ ਹੈ। 5 ਵਜੇ ਹੀ ਦਿਨ ਚੜ੍ਹ ਗਿਆ। ਪਾਪਾ ਨੇ ਗੱਡੀ ਬਾਹਰ ਕੱਢ ਲਈ ਹੈ ਤੇ ਹੁਣ ਆਪਾਂ ਦੇਖਦੇ ਹਾਂ। ਅੱਜ ਅਸੀਂ ਸਵੇਰੇ ਤਾਂ ਜਾ ਰਹੇ ਹਾਂ ਕਿਉਂਕਿ ਸਵੇਰੇ ਸਵੇਰੇ ਥੋੜ੍ਹੀ ਜਿਹਾ ਠੰਡਾ ਮੌਸਮ ਹੁੰਦਾ, ਪਰ ਬਾਅਦ ਵਿੱਚ ਤਾਂ ਇੰਨੀ ਗਰਮੀ ਹੁੰਦੀ ਹੈ ਤੇ ਉੱਥੇ ਵੀ ਬਹੁਤ ਭੀੜ ਹੋਏਗੀ ਅੱਜ, ਤਾਂ ਅਸੀਂ ਸਵੇਰੇ ਸਵੇਰੇ ਮੱਥਾ ਟੇਕ ਕੇ ਆ ਜਾਵਾਂਗੇ। ਫਰੈਂਡਸ, ਹੁਣ ਅਸੀਂ ਪਹੁੰਚ ਚੁੱਕੇ ਹਾਂ ਬਡਾਲੀ, ਜਿਸ ਨੂੰ ਬਡਾਲੀ ਆਲਾ ਸਿੰਘ ਵੀ ਕਹਿੰਦੇ ਨੇ। ਫਰੈਂਡਸ, ਆਹ ਰੋਡ ਚੰਡੀਗੜ੍ਹ ਤੋਂ ਆ ਰਹੀ ਹੈ ਤੇ ਇਹ ਫਤਿਹਗੜ੍ਹ ਸਾਹਿਬ ਨੂੰ ਜਾਂਦੀ ਹੈ। ਇਸੇ ਰੋਡ ਤੇ ਰਾਈਟ ਸਾਈਡ 2 ਕਿਲੋਮੀਟਰ ਅੱਗੇ ਮਕਾਰੋਂਪੁਰ ਪਿੰਡ ਹੈ, ਜਿੱਥੇ ਅਸੀਂ ਹੁਣ ਜਾਣਾ ਹੈ। ਫਰੈਂਡਸ, ਹੁਣ ਬਸ ਥੋੜ੍ਹਾ ਜਿਹਾ ਰਸਤਾ ਰਹਿ ਗਿਆ ਤੇ ਅਸੀਂ ਪਹੁੰਚਣ ਵਾਲੇ ਹਾਂ। ਇਹ 30 ਕਿਲੋਮੀਟਰ ਹੋਏਗਾ ਸਾਡੇ ਘਰ ਤੋਂ ਰਸਤਾ।
ਪਾਪਾ ਨੇ ਮੇਰੇ ਵਾਸਤੇ ਦਿੱਲੀ ਤੋਂ
ਜੇ ਪਉ ਰਹੈ ਸੋਚੇ ਫਰੀਦਾ ਗਲੀ ਸੋ ਸਜਣ ਦੀ ਇੱਕ ਟੂਣੇ ਦੇ ਨਾਲ ਮਹਿਲ ਦੇ ਸਖਣ ਰਹਿ ਗਏ। ਵਾਸਾ ਆਇਆ ਤਦ ਗੁਰਾਂ ਸੇ ਨਿਮਾਣੀਆਂ ਬੈਸਨ ਰੂਹਾਂ ਮਲ ਆਖੀ ਸੇਖਾ ਬੰਦਗੀ ਚੱਲਣ ਅੱਜ ਤੇ ਕੱਲ। ਫਰੀਦਾ ਮੌਤੇ ਦਾ ਬਣਾਏ ਦਿਸੈ ਤ੍ਰੈ ਮੁੰਡੇ ਹੁੰਦੀ।
ਚੱਲੈ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ, ਵਤ ਸੋਈ ਮਨ, ਮਲਕਲ ਮੌਤ ਜਾਇਆ ਵਸੇ।
ਖੜ।
ਲਗਾ ਦਿਆਲ। ਪ੍ਰਭ ਦੇ ਜਨ ਲੱਗੇ ਭਗਤੀ। ਹਰਿ ਗੁਰ ਨਾਨਕ ਤਿਨ ਪਰਤਿਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਹਾਂ ਗੁਰਦੁਆਰਾ ਮਕਾਰੋਂਪੁਰ ਸਾਹਿਬ। ਇਹ ਗੁਰਦੁਆਰਾ ਸਾਹਿਬ ਹੈਗਾ ਫਤਿਹਗੜ੍ਹ ਸਾਹਿਬ ਤੋਂ ਮੋਹਾਲੀ ਰੋਡ ਤੇ 5 ਕੁ ਕਿਲੋਮੀਟਰ ਦੂਰ। ਤੇ ਮੋਹਾਲੀ ਵੱਲੋਂ ਜੇ ਆਈਏ ਤਾਂ ਫਿਰ ਬਡਾਲੀ ਆਲਾ ਸਿੰਘ ਲੰਘ ਕੇ ਸੱਜੇ ਪਾਸੇ ਹੈ। ਇੱਥੇ ਚਾਰ ਗੁਰੂ ਸਾਹਿਬਾਨ ਆਏ ਨੇ। ਚਾਰ ਗੁਰੂ ਸਾਹਿਬਾਨ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਗੁਰੂ ਨਾਨਕ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਇੱਥੇ ਪੂਰਨਮਾਸ਼ੀ ਭਰਦੀ ਹੈ, ਮਤਲਬ ਸੰਗਤ ਜਿਹੜੀ ਹੈ ਹਰ ਪੂਰਨਮਾਸ਼ੀ ਨੂੰ ਇੱਥੇ ਜ਼ਿਆਦਾ ਆਉਂਦੀ ਹੈ। ਤੇ ਹਾੜ੍ਹ ਦੀ ਪੂਰਨਮਾਸ਼ੀ, ਸਾਲ ਦੇ ਇੱਕ ਵਾਰ ਜੋ ਹਾੜ੍ਹ ਦੀ ਪੂਰਨਮਾਸ਼ੀ ਹੁੰਦੀ ਹੈ, ਦੇਸੀ ਮਹੀਨੇ ਹਾੜ੍ਹ ਦੀ, ਉਦੋਂ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਆਉਂਦੀ ਹੈ। ਕਿਉਂਕਿ ਹਾੜ੍ਹ ਦੀ ਜੋ ਇਹਦਾ ਇਤਿਹਾਸ ਹੈ, ਉਹ ਵੀ ਹਾੜ੍ਹ ਦੀ ਪੂਰਨਮਾਸ਼ੀ ਦੇ ਨਾਲ ਹੀ ਜੁੜਿਆ ਹੋਇਆ ਹੈ। ਇਸ ਕਰਕੇ ਇਲਾਕੇ ਵਿੱਚ ਵੀ ਬਹੁਤ ਮਾਨਤਾ ਇਸ ਗੁਰੂ ਘਰ ਦੀ ਅਤੇ ਦੂਰੋਂ ਨੇੜਿਓਂ ਬਹੁਤ ਸੰਗਤ ਪਹੁੰਚਦੀ ਹੈ। ਤੇ ਅਸੀਂ ਸਵੇਰੇ ਇੱਥੇ 5:15, 5:30 ਪਹੁੰਚ ਗਏ ਸੀ ਤੇ ਉਦੋਂ ਵੀ ਕਾਫੀ ਸੰਗਤ ਸੀ।